ਮਹਾਰਾਜ ਸਾਹਿਬ ਕਹਿੰਦੇ ਨੰਦ ਲਾਲ ਕੀ ਵੇਖੀ ਜਾਣਾ ਸਾਡੇ ਮੁਖੜੇ ਅੱਲੇ, ਆਖੋ ਸਤਨਾਮ ਸ੍ਰੀ। ਹਜੀ ਉਹਨੇ ਮਹਾਰਾਜ ਦੇ ਨੇਤਰਾਂ ਦੀ, ਮਹਾਰਾਜ ਦੇ ਨੱਕ ਦੀ, ਮਹਾਰਾਜ ਦੇ ਮੁਖੜੇ ਦੀ, ਮਹਾਰਾਜ ਦੇ ਕੋਈ ਦਾੜੇ ਦੀ, ਸਿਰਫ ਦੋ ਕੇਸਾਂ ਬਾਰੇ ਉਹ ਲਿਖਦਾ, ਸੁਣ ਲਿਓ। ਉਹ ਕਹਿੰਦਾ ਦੀਨ ਦੁਨੀਆ ਦਰ ਕਮੰਦੇ, ਦੀਨ ਦੁਨੀਆ ਦਰ ਕਮੰਦੇ ਆ ਮਰੀ ਰੁਕ ਸਾਰੇ ਮਾਂ, ਹਰ ਦੋ ਆਲਮ ਕੀਮਤੇ ਯਕ ਤਾਰ ਮੂਏ ਯਾਰੇ ਮਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੜੀ ਖੁਸ਼ੀ ਲਈ ਇਹਨਾਂ, ਜਿੱਦਾਂ ਸਾਨੂੰ ਗਰੀਬਾਂ ਨੂੰ ਮਹਾਂਪੁਰਖ ਪਿਆਰ ਕਰਦੇ। ਇਹ ਭਾਗਾਂ 'ਚ ਖੇਡ ਹੁੰਦੀ ਹੈ। ਮਹਾਰਾਜ ਸਾਹਿਬ ਬੜਾ ਸੁਣਦੇ ਸੀ, ਵਿਦਵਾਨਾਂ ਦੀ ਕਦਰ ਸੀ। ਮਹਾਰਾਜ ਸਾਹਿਬ ਜੀ ਹੱਸ ਰਹੇ ਆ, ਕਹਿੰਦੇ ਨੰਦ ਲਾਲ ਇਹ ਕੀ ਬੋਲੀ ਜਾਨਾ, ਅਰਬੀ ਫਾਰਸੀ ਵਿੱਚੋਂ ਕੱਢ ਕੇ ਪੰਜਾਬੀ ਦੇ ਵਿੱਚ ਅਨੁਵਾਦ ਕੀਤਾ, ਫਿਰ ਸੌਖੀ ਸਮਝ ਆਊ। ਕਹਿੰਦਾ ਦੀਨ ਦੁਨੀਆ ਦੋਵੇਂ ਬੱਧੇ, ਦੀਨ ਦੁਨੀਆ ਦੋਵੇਂ ਬੱਧੇ, ਅੰਦਰ ਜ਼ੁਲਫ ਪਿਆਰੇ ਹੂ। ਜ਼ੁਲਫ ਕਹਿੰਦੇ ਐ ਕੇਸਾਂ ਨੂੰ। ਤੇ ਮੈਂ ਥੋੜਾ ਜਿਹਾ ਇੱਥੇ ਰੁਕਾਂ ਵੀ ਅੱਜ ਤੇ ਅਸੀਂ ਬੇਅਦਬੀ ਬੜੀ ਕਰਾਉਣ ਲੱਗ ਪਏ ਭੈਣੋ ਵੀਰੋ। ਆ ਕਈ ਵੀਰ ਨਾ ਵੱਖਰਾ ਜਿਹਾ ਡਿਜ਼ਾਈਨ ਬਣਾਉਣਗੇ ਵਾਲਾਂ ਦਾ, ਅੱਧੇ ਕੱਕੇ ਜੇ ਤੇ ਅੱਧੇ ਚਿੱਟੇ ਜੇ ਤੇ ਨੀਲੇ ਜੇ, ਆਖੋ ਸਤਨਾਮ। ਤੇ ਉਹ ਸਾਡੇ ਲਾਗੇ ਇੱਕ ਬਜ਼ੁਰਗ ਕਹਿੰਦਾ ਕਾਕਾ ਚਿੱਟੇ ਕਾਲੇ ਵਾਲ ਤੇ ਵੇਖੇ ਹੀ ਆ, ਨੀਲੇ ਪੀਲੇ ਕਿੱਥੋਂ ਹੋ ਗਏ? ਕਹਿੰਦਾ ਬਾਪੂ ਪੰਦਰਾਂ ਹਜ਼ਾਰ ਲੱਗਾ, ਆਖੋ ਸਤਨਾਮ। ਤੇ ਭੈਣਾਂ ਵੀ ਹੁਣ ਵੇਂਦੀਆਂ ਤੇ ਤੁਸੀਂ ਪਿਆਰ ਕਰਦੇ ਤੇ ਆਪਾਂ ਵੀ ਨਾਲ ਆ। ਇਹ ਮੈਨੂੰ ਬਚਨ ਯਾਦ ਹੈ ਮਹਾਂਪੁਰਖ ਬਾਬਾ ਕਸ਼ਮੀਰਾ ਸਿੰਘ ਜੀ, ਉਹ ਕਥਾ ਬੜੀ ਪਿਆਰੀ ਤੇ ਉਹ ਗੁੱਸਾ ਨਾ ਕਰਿਓ, ਉਹਨਾਂ ਦਾ ਬਚਨ ਮੈਂ ਤਾਂ ਕਹਿੰਦਾ ਵੀ ਆਪਣੀ ਖੱਲ ਬਚਾਉਣ ਨੂੰ, ਵੀ ਉਹਨਾਂ ਨੂੰ ਮੈਂ ਸਰਵਣ ਕੀਤਾ। ਤੇ ਉਹ ਕਹਿੰਦੇ ਵੀ ਅਸਲ ਵਿੱਚ ਨਾ ਜਿਹੜੀ ਗੁੱਤ ਆ ਭੈਣਾਂ ਦੀ, ਇਹ ਜਦੋਂ ਆਪਾਂ ਪੜ੍ਹਦੇ ਹਾਂ ਨਾ ਬਾਣੀ ਸੋਲਹ ਕੀਏ ਸ਼ਿੰਗਾਰ ਕੇ ਅੰਜਨ ਪਾਜਿਆ, ਵੀ ਬੀਬੀਆਂ ਦੇ ਸੋਲਾਂ ਸ਼ਿੰਗਾਰ ਨੇ, ਉਹਨਾਂ ਚੋਂ ਇੱਕ ਸ਼ਿੰਗਾਰ ਇਹ ਵੀ ਹੈ ਵੀ ਜਿਹੜੀ ਭੈਣ ਦੇ ਲੰਮੇ ਕੇਸ ਆ, ਕੇਸ ਕੀ ਕਰਿਆ ਕਰੋ, ਉੱਪਰ ਦੀ ਚੁੰਨੀ ਲਿਆ ਕਰੋ। ਬੇਨਤੀ ਜੀ ਅਸੀਂ ਨਹੀਂ ਦੱਸਣਾ ਤੇ ਕੌਣ ਦੱਸੂਗਾ, ਸਾਨੂੰ ਇਸੇ ਲਈ ਭਾਇਆ ਬਾਪੂ ਨੇ, ਪਿਆਰ ਕਰਦੇ ਹੋ। ਉਹ ਕਹਿੰਦੇ ਵੀ ਇਹ ਵੀ ਸੋਲਾਂ ਸ਼ਿੰਗਾਰਾਂ ਚੋਂ ਇੱਕ ਸ਼ਿੰਗਾਰ ਹੈ ਕੇਸ, ਪਰ ਪੱਛਮੀ ਸੱਭਿਅਤਾ ਨੇ ਇੰਨਾ ਕੁ ਪ੍ਰਭਾਵ ਪਾਤਾ ਵੀ ਲੰਮੀ ਗੁੱਤ ਜਿਹੜੀ ਉਹ ਸ਼ਿੰਗਾਰ ਨੂੰ ਕੱਟਤਾ ਅੱਧ ਚੋਂ। ਇਸ ਆਪਣੀ ਗੁਰਸਿੱਖੀ ਹੈ ਤੇ ਉਹਨੂੰ ਕੱਟ ਕੇ ਤੇ ਇੰਗਲਿਸ਼ ਵਿੱਚ ਬਣਾਤਾ ਜੀ ਇਹ ਪੋਨੀ ਹੈ। ਮੈਂ ਮਹਾਂਪੁਰਖਾਂ ਨੂੰ ਸਰਵਣ ਕੀਤਾ, ਮੈਂ ਤਾਂ ਕਹਿਣ ਲੱਗਾ ਵੀ ਭਲਕੇ ਹੋ ਸਕਦਾ ਕਲਿੱਪ ਕੱਟਿਆ ਜਾਣਾ ਤੇ ਇਹਦੇ ਨਾਲ ਕਿਸੇ ਬਾਹਰ ਦੀ ਬੀਬੀ ਨੇ ਮੈਨੂੰ ਵੀ ਥੋੜਾ ਮਸਾਲਾ ਦੇਣਾ, ਕਿਉਂਕਿ ਉਧਰ ਸੱਭਿਆਚਾਰ ਆ, ਉਹ ਬੜਾ ਬੋਲਦੇ ਸਾਨੂੰ ਵੀ ਇਹ ਇਦਾਂ ਬੋਲਦੇ। ਉਹਨਾਂ ਅੱਧੀ ਗੁੱਤ ਕੱਟ ਕੇ ਤੇ ਉਹਨੂੰ ਰੰਗ ਜਿਹਾ ਚੜਾਤਾ ਤੇ ਮਹਾਂਪੁਰਖ ਕਹਿੰਦੇ ਉਹ ਬਣਾਤੀ ਪੋਨੀ। ਕਹਿੰਦੇ ਇੰਗਲਿਸ਼ ਦਾ ਵਰਡ ਹੈ, ਜੇ ਇਹਨੂੰ ਪੰਜਾਬੀ 'ਚ ਕਨਵਰਟ ਕਰੀਏ ਤੇ ਬਣਦਾ ਹੈ ਗਧੇ ਦੀ ਪੂਛ।
ਹੁਣ ਵੇ ਹੱਸਦੇ ਹਨਾ, ਸ਼ੁਕਰ ਹੱਸੇ ਆ, ਕਿਤੇ ਗੁੱਸੇ ਨਹੀਂ ਹੋ ਗਏ। ਧਿਆਨ ਦਿਓ, ਆਪਾਂ ਗੁਰੂ ਦੀ ਗੋਦ 'ਚ ਬੈਠੇ ਬੱਚੇ ਆ, ਗਿਆਨ ਆਉਂਦਾ। ਹੁਣ ਤੁਸੀਂ ਜਦੋਂ ਜਾਓਗੇ ਤੇ ਤੁਹਾਨੂੰ ਚੇਤਾ ਆ ਜਾਣਾ, ਆਖੋ ਸਤਨਾਮ, ਵੀ ਸੋਲਾਂ ਸ਼ਿੰਗਾਰਾਂ 'ਚੋਂ ਇੱਕ ਸ਼ਿੰਗਾਰ ਆ ਲੰਮੇ ਕੇਸ। ਤੇ ਮੈਂ ਤਾਂ ਥੋੜਾ ਜਿਹਾ ਆਪ ਜੀ ਨਾਲ ਸਾਂਝ ਪਾਈ। ਚਲੋ ਕਈ ਵਿਦਵਾਨ ਨਹੀਂ ਪਾਉਂਦੇ, ਵੱਡੇ ਸਾਡੇ ਵਿਦਵਾਨ ਹੈਗੇ, ਉਹ ਇੱਧਰ ਨਹੀਂ ਆਉਂਦੇ, ਪਤਾ ਨਹੀਂ ਕੀ ਗੱਲ। ਚਾਹੀਦਾ ਤੇ ਵੈਸੇ ਦੱਸਣਾ ਵਾ, ਫੇਰ ਹੀ ਪਤਾ ਲੱਗੂ ਕਿਸੇ ਨੂੰ, ਉਹ ਗੋਲ ਜੀ ਕਰ ਜਾਂਦੇ ਗੱਲ, ਆਖੋ ਸਤਨਾਮ। ਤੇ ਉੱਥੇ ਨੰਦ ਲਾਲ ਜੀ ਨੇ ਉਸਤਤ ਕੀਤੀ, ਮੈਂ ਤਾਂ ਕਿਹਾ ਵੀਰੋ ਕੇਸ ਨਾ ਕਟਾਇਆ ਕਰੋ ਭੈਣੋ, ਤੁਸੀਂ ਵੀ ਤੁਸੀਂ ਵੀ ਪੱਚੀ ਪੱਚੀ ਹਜ਼ਾਰ ਰੁਪਈਆ ਦੇ ਕੇ ਤੇ ਉਹਨਾਂ ਨੂੰ ਸਾੜ ਕੇ ਇਸ ਤਰ੍ਹਾਂ ਆਪਣੀ ਸਿੱਧੀ ਜੀ ਬਾਤ ਮੈਂ ਕਈ ਵੀਰਾਂ ਨੂੰ ਵੀ ਸਮਝਾਇਆ, ਕਈ ਸਾਡੇ 'ਚ ਵੀ ਹੈਗੇ ਆ ਵੀ ਦਾੜਾ ਕਿੱਡਾ ਸੋਹਣਾ ਵਾ ਤੇ ਇਹਨੂੰ ਐਵੇਂ ਅੱਗ ਜੀ ਲਾ ਕੇ ਨਾ ਸੇਕ ਨਾ ਮਰਾਇਓ, ਪਲੀਜ਼ ਬੇਨਤੀ ਆ। ਕਈਆਂ ਨੇ ਵੇਖਿਆ ਹੁੰਦਾ ਇੱਥੋਂ ਸੇਕ ਮਰਾ ਕੇ ਤੇ ਉਹ ਇਕੱਠਾ ਜਿਹਾ ਹੋ ਜਾਂਦਾ, ਤੇ ਇਹ ਡਿਜ਼ਾਈਨ ਨਹੀਂ ਬਣਾਉਣਾ। ਨੰਦ ਲਾਲ ਨੂੰ ਮੈਂ ਸੁਣਾਉਂਦਿਆਂ ਵਿੱਚ ਅੱਜ ਦੀ ਗੱਲ ਜ਼ਰੂਰ ਕਰ ਗਿਆ, ਚਲੋ ਮਿਲਣੀਆਂ ਤੇ ਗਾਲਾਂ ਹੀ ਇਸ ਚੀਜ਼ ਤੇ, ਤੇ ਲੈ ਲਾਂਗੇ ਗੁਰੂ ਬਦਲੇ। ਉਹਨੇ ਪਰਿਵਾਰ ਵਾਰਤਾ। ਨੰਦ ਲਾਲ ਕਹਿੰਦੇ ਦੀਨ ਦੁਨੀਆ ਦਰ ਕਮੰਦੇ ਆ ਮਰੀ ਰੁਕ ਸਾਰੇ ਮਾਂ, ਹਰ ਦੋ ਆਲਮ ਕੀਮਤੇ ਯਕ ਤਾਰ ਮੂਏ ਯਾਰੇ ਮਾਂ। ਇੰਨੇ ਕੇਸ ਪਿਆਰੇ ਬਾਜਾਂ ਵਾਲਿਆ, ਤੇਰੇ ਮੱਥੇ ਤੇ ਦੋ ਕੇਸੀ ਇਸ਼ਨਾਨ ਕੀਤਾ। ਕਹਿੰਦੇ ਦੋ ਆਲਮ ਜਿਹੜੇ ਆ ਨਾ, ਇਹਨਾਂ ਨੂੰ ਵੇਚ ਦਈਏ ਤੇ ਤਾਂ ਵੀ ਤੁਹਾਡੇ ਕੇਸਾਂ ਦੀ ਕੀਮਤ ਨਹੀਂ ਪੈ ਸਕਦੀ, ਇੰਨੇ ਮਹਿੰਗੇ ਕੇਸ ਹੈ। ਫਿਰ ਪੰਜਾਬੀ ਚ ਤਰਜਮਾ ਕਰਕੇ ਕਹਿੰਦੇ ਦੀਨ ਦੁਨੀਆ ਦੋਵੇਂ ਬੱਧੇ, ਅੰਦਰ ਜ਼ੁਲਫ ਪਿਆਰੇ ਹੂ, ਇੱਕ ਇੱਕ ਵਾਲ ਮਾਹੀ ਦੇ ਉੱਤੋਂ ਹਰ ਦੋ ਆਲਮ ਵਾਰੇ ਹੂ। ਕਿੱਡਾ ਵੱਡਾ ਵਿਦਵਾਨ ਹੈ, ਮੇਰੇ ਗੁਰੂ ਦੇ ਕੇਸਾਂ ਦੀ ਉਸਤਤ ਕਰ ਗਿਆ। ਤੇ ਬਾਜਾਂ ਵਾਲੇ ਨੇ ਜੁੱਤੀ ਨਹੀਂ ਜੇ ਪਾਈ। ਸ਼ਹੀਦੀ ਦਿਹਾੜੇ ਲੰਘੇ, ਪਾਤਸ਼ਾਹ ਦੇ ਦੋਨੋਂ ਚਰਨ ਲਹੂ ਦੇ ਨਾਲ ਲਬਰੇਜ਼ ਹੋ ਗਏ, ਲਹੂ ਸਿੰਮ ਪਿਆ ਚਰਨਾਂ ਦੇ ਵਿੱਚੋਂ। ਤੇ ਜਦੋਂ ਮਹਾਰਾਜ ਸਾਹਿਬ ਮਾਛੀਵਾੜੇ ਉੱਠ ਕੇ ਤੁਰਨ ਲੱਗੇ ਤੇ ਚਰਨਾਂ ਨੇ ਭਾਰ ਨਹੀਂ ਝੱਲਿਆ। ਭਾਈ ਮਾਨ ਸਿੰਘ ਦੇ ਮੋਢੇ ਤੇ ਹੱਥ ਮਹਾਰਾਜ ਨੇ ਰੱਖਿਆ, ਭਾਈ ਦਇਆ ਸਿੰਘ ਜੀ ਨਾਲ ਨੇ ਭਾਈ ਧਰਮ ਸਿੰਘ, ਤੇ ਆਸਰਾ ਲੈ ਕੇ ਖੂਹ ਤੇ ਗਏ। ਦੋਵੇਂ ਚਰਨ ਮਹਾਰਾਜ ਸਾਹਿਬ ਦੇ ਪੂਰੀ ਤਰ੍ਹਾਂ ਜ਼ਖਮੀ, ਉਹਦਾ ਨਾਂ ਹੀ ਤਾਂ ਪੈ ਗਿਆ ਚਰਨ ਕਮਲ ਸਾਹਿਬ, ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ। ਤੇ ਭਾਈ ਦਇਆ ਸਿੰਘ ਨੇ ਆਖਿਆ, ਬਾਪੂ ਜੇ ਕਿਤੇ ਜੁੱਤੀ ਪਾ ਲੈਂਦੇ ਨਾ ਤੇ ਤੁਹਾਡੇ ਚਰਨ ਇੰਨੇ ਜ਼ਖਮੀ ਨਹੀਂ ਸੀ ਹੋਣੇ। ਹੁਣ ਧਿਆਨ ਦਿਓ ਤੁਸੀਂ।